ਇੱਕ ਨੂੰਹ ਤੇ ਸੱਸ ਦੀ ਜੋੜੀ ਦਾ ਕਲੇਸ਼ ਅਦਾਲਤ ਪਹੁੰਚਦਾ ਹੈ, ਜਿਸ ਤੋਂ ਬਾਅਦ ਅਦਾਲਤ ਦੇ ਵੱਲੋਂ ਜੋ ਫੈਸਲਾ ਸੁਣਾਇਆ ਜਾਂਦਾ ਹੈ, ਉਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੋ ਜਾਂਦਾ ਹੈ। ਅਕਸਰ ਤੁਸੀਂ ਦੇਖਿਆ ਹੋਣਾ ਜਿੱਥੇ ਅਦਾਲਤ ਦੇ ਵੱਲੋਂ ਸੱਸ ਨੂੰ ਹਮੇਸ਼ਾ ਫਟਕਾਰ ਲਗਾਈ ਜਾਂਦੀ ਹੈ ਜਦੋਂ ਵੀ ਇਸ ਤਰੀਕੇ ਦਾ ਕੋਈ ਵਿਵਾਦ ਹੁੰਦਾ ਹੈ, ਪਰ ਇਸ ਵਾਰ ਅਦਾਲਤ ਦੇ ਵੱਲੋਂ ਨੂੰਹ ਨੂੰ ਫਟਕਾਰ ਲਗਾਈ ਗਈ ਹੈ। ਸਖਤ ਲਹਿਜ਼ੇ ਦੇ ਵਿੱਚ ਕਿਹਾ ਗਿਆ ਕਿ ਉਹ ਨਾ ਤਾਂ ਆਪਣੀ ਸੱਸ ਨੂੰ ਮੈਸੇਜ ਕਰੇਗੀ, ਨਾ ਉਸਦੇ ਘਰ ਜਾਏਗੀ, ਨਾ ਉਸ ਨਾਲ ਕਿਸੇ ਤਰੀਕੇ ਦਾ ਕੋਈ ਸੰਪਰਕ ਰੱਖੇਗੀ। ਤਾਂ ਏਅਰ ਹੋਸਟੈਸ ਨੂੰਹ ਨੂੰ ਕੋਰਟ ਦੇ ਵੱਲੋਂ ਜਿਹੜੀ ਫਟਕਾਰ ਲਗਾਈ ਗਈ ਹੈ, ਨਾਲ ਦੀ ਨਾਲ ਚੇਤਾਵਨੀ ਵੀ ਦਿੱਤੀ ਗਈ ਹੈ ਤੇ ਇੱਕ ਇਹ ਵੀ ਕਿਹਾ ਗਿਆ ਕਿ ਉਹ ਆਪਣੀ ਸੱਸ ਦੇ ਨਾਲ ਸ਼ਾਂਤੀ ਬੌਂਡ ਜਿਹੜਾ ਉਹ ਭਰੇਗੀ। ਪੂਰਾ ਵਿਵਾਦ ਕੀ ਹੈ, ਉਹ ਵੀ ਤੁਹਾਨੂੰ ਦੱਸਾਂਗੇ। ਦਰਅਸਲ indore ਜ਼ਿਲ੍ਹਾ ਅਦਾਲਤ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ ਹੈ, ਜਿੱਥੇ ਦੋ ਹਜ਼ਾਰ ਚੌਵੀ ਦਾ ਪੂਰਾ ਮਾਮਲਾ ਹੁੰਦਾ ਹੈ, ਜਿੱਥੇ ਇੱਕ ਸੱਸ ਦੇ ਵੱਲੋਂ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਜਾਂਦੀ ਹੈ। ਪਟੀਸ਼ਨ ਦੇ ਵਿੱਚ ਕੀ ਕਿਹਾ ਜਾਂਦਾ ਹੈ ਕਿ ਮੇਰੀ ਨੂੰਹ ਮੈਨੂੰ ਤੰਗ ਕਰਦੀ ਹੈ, ਕਿਉਂਕਿ ਘਰ ਦੇ ਵਿੱਚ ਆ ਕੇ ਭੰਨਤੋੜ ਕਰਦੀ ਹੈ, ਉਸ ਤੋਂ ਬਾਅਦ ਧਮਕੀਆਂ ਦਿੰਦੀ ਹੈ, ਉਸ ਤੋਂ ਬਾਅਦ ਘਰ ਨੂੰ ਤਾਲਾ ਤੱਕ ਲਗਾ ਦਿੰਦੀ ਹੈ। ਜਿਸ ਤੋਂ ਬਾਅਦ ਜਦੋਂ ਕੋਰਟ ਦੇ ਵਿੱਚ ਇਸ ਪੂਰੇ ਮਾਮਲੇ ਦੇ ਵਿੱਚ ਸੁਣਵਾਈ ਹੁੰਦੀ ਹੈ, ਤਾਂ ਅਦਾਲਤ ਦੇ ਵਿੱਚ ਸੁਣਵਾਈ ਦੇ ਦਰਮਿਆਨ ਜੋ ਜੱਜ ਸਾਹਿਬ ਹੁੰਦੇ ਨੇ, ਉਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਹੁਣ ਨਾ ਤਾਂ ਨੂੰਹ ਆਪਣੀ ਸੱਸ ਨੂੰ ਧਮਕੀ ਦੇਗੀ, ਨਾ ਘਰ ਜਾਏਗੀ, ਨਾ ਕਿਸੇ ਤਰੀਕੇ ਦੇ ਨਾਲ ਆਪਣੀ ਸੱਸ ਨੂੰ ਪਰੇਸ਼ਾਨ ਕਰਨ ਦੀ ਕੋਸ਼ਿਸ਼ ਕਰੇਗੀ। ਤਾਂ ਇਹ ਜਿਹੜੀ ਹੈ ਚੇਤਾਵਨੀ ਦਿੱਤੀ ਗਈ ਹੈ।